ਇਹ ਕਹੂੰਗਾ ਵੀ ਪ੍ਰਭੂ ਜਿੰਨੇ ਵੀ ਜੀਵਨ ਮਿਲਣ, ਇਸ ਜੀਵਨ 'ਚ ਇਦਾਂ ਦੀ ਘਟਨਾ ਦੇਖਣੀ ਪਈ ਹੈ, ਮੈਂ ਤਾਂ ਕਹਿੰਦਾ ਕੋਈ ਸਾਡੇ ਵੀ ਮੰਦਭਾਗੇ ਭਾਗ ਸਕੇ, ਕਿਉਂਕਿ ਇਸ ਤੋਂ ਮੰਦਭਾਗੀ ਘਟਨਾ ਹੋ ਨਹੀਂ ਸਕਦੀ ਜਿਹੜੀ ਹੋਈ ਹੈ। ਲੇਕਿਨ ਜਦੋਂ ਸਵੇਰੇ ਜਾ ਕੇ ਅਨਫੋਰਚੂਨੇਟਲੀ ਜਦੋਂ ਸਾਰੀ ਵਾਕਿਆ ਸਾਹਮਣੇ ਆਇਆ ਤਾਂ ਸਾਰਾ ਸ਼ਹਿਰ ਕੀ ਬਲਕਿ ਪੂਰਾ ਪੰਜਾਬ, ਮੈਂ ਤਾਂ ਕਹਿੰਦਾ ਜਿਹਦੇ ਜਿਹਨੇ ਵੀ ਇਹ ਘਟਨਾ ਦੇਖੀ ਹੈ ਉਹਦਾ ਕਹਿੰਦੇ ਨਾ ਕਲੇਜਾ ਫਟ ਗਿਆ। ਉਸ ਗੁਨਾਹ ਦੀ ਸਜ਼ਾ ਹੀ ਕੋਈ ਨਹੀਂ ਹੈ, ਜਿੰਨੀ ਸਜ਼ਾ ਮਿਲ ਜਵੇ ਉਨੀ ਘੱਟ ਹੈ, ਬਲਕਿ ਇਹਨੂੰ ਫਾਂਸੀ ਜਿਹੜੀ ਹੈ ਇੱਕ ਵਾਰ ਨਹੀਂ ਹੋਣੀ ਚਾਹੀਦੀ, ਇਹਨੂੰ ਕਈ ਜਨਮਾਂ ਤੱਕ ਲਗਾਤਾਰ ਹੀ ਹੋਣੀ ਹੈ। ਘੰਟੇ ਡੇਢ ਘੰਟੇ ਅੰਦਰ ਬੰਦੇ ਦਾ ਸਕੂਟਰ ਟਰੇਸ ਹੋ ਗਿਆ, ਕੈਂ ਨੂੰ ਗਿਆ ਕੈਂ ਨੂੰ ਲੈ, ਉਹ ਬੰਦਾ ਫੜ ਲਿਆ ਘੰਟੇ ਡੇਢ ਘੰਟੇ, ਲੇਕਿਨ ਉਹ ਐਕਚੁਅਲੀ ਘਟਨਾ ਉਸ ਤੋਂ ਪਹਿਲਾਂ ਵਾਪਰ ਚੁੱਕੀ ਸੀ। ਲੇਕਿਨ ਉਹਨੂੰ ਰਾਤ ਨੂੰ ਤਿੰਨ ਸਾਢੇ ਤਿੰਨ ਚਾਰ ਵਜੇ ਤੱਕ ਵੀ ਇਨਵੈਸਟੀਗੇਟ ਹੋਇਆ, ਬਾਰਾਂ ਸਾਢੇ ਬਾਰਾਂ ਵਜੇ ਤੱਕ ਤਾਂ ਲਾਸਟ ਮੈਂ ਦੇਖਦਾ ਰਿਹਾ ਕਿ ਕੁਛ ਦੱਸਿਆ ਨਹੀਂ, ਕੋਈ ਦੱਸਿਆ ਨਹੀਂ, ਔਰ ਉਹ ਘੁਮਾਉਂਦਾ ਰਿਹਾ, ਕਦੀ ਕਿਤੇ ਲੈ ਜਾਵੇ ਕਦੀ ਕਿਤੇ ਲੈ ਜਾਵੇ। ਲੇਕਿਨ ਜਦੋਂ ਇੱਦਾਂ ਦਾ ਕੋਈ ਐਲੀਮੈਂਟ ਆ ਕੇ ਕਿੱਥੋਂ ਇਹ ਇੱਦਾਂ ਦਾ ਇਹਦਾ ਦਿਮਾਗ ਸੀਗਾ, ਲੇਕਿਨ ਉਹਨੂੰ ਸਜ਼ਾ ਸਖਤ ਤੋਂ ਸਖਤ, ਉਹਨਾਂ ਉਸ ਗੁਨਾਹ ਦੀ ਸਜ਼ਾ ਹੀ ਕੋਈ ਨਹੀਂ ਹੈ।
ਤੁਹਾਡੇ ਹਲਕੇ ਦੇ ਵਿੱਚ ਜਿਹੜੇ ਬਹੁਤ ਸਾਰੇ ਪਿੰਡ ਨੇ, ਉਹਨਾਂ ਦੇ ਵੱਲੋਂ ਮਤੇ ਪਾਏ ਜਾ ਰਹੇ ਨੇ ਕਿ ਜੇਕਰ ਕੋਈ ਗੈਰ ਕਾਨੂੰਨੀ ਤਰੀਕੇ ਦੇ ਨਾਲ, ਭਾਵ ਜੀ ਕੋਈ ਵੈਰੀਫਿਕੇਸ਼ਨ ਕਰਾ ਕੇ ਪ੍ਰਵਾਸੀ ਨਹੀਂ ਰਹਿੰਦਾ, ਤਾਂ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਜਾਓ, ਆਪਣੇ ਕਾਗਜ਼ ਪੱਤਰ ਲੈ ਕੇ ਆਓ। ਉਹਨਾਂ ਮਤਿਆਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਿਲਕੁਲ ਸਹੀ ਗੱਲ ਹੈ। ਦੇਖੋ ਕਿਸੇ ਵੀ ਵੈਰੀਫਿਕੇਸ਼ਨ ਹੋਣਾ, ਮੈਂ ਤਾਂ ਬੜੇ ਲੰਬੇ ਅਰਸੇ ਤੋਂ ਕਈ ਵਾਰੀ ਐਡਮਿਨਿਸਟ੍ਰੇਸ਼ਨ ਨੂੰ ਆਲਰੇਡੀ ਵੀ ਕਿਹਾ ਵੀ ਬਹੁਤ ਸਾਰੇ ਆ ਕੇ ਲੋਕ ਆ ਕੇ ਬਸ ਜਾਂਦੇ ਆ ਬਾਹਰੋਂ ਆ ਕੇ, ਉਹਨਾਂ ਦੀ ਵੈਰੀਫਿਕੇਸ਼ਨ ਲਗਾਤਾਰ ਹੋਣੀ ਚਾਹੀਦੀ ਹੈ।
ਐਮਐਲਏ ਬ੍ਰਹਮ ਸ਼ੰਕਰ ਜ਼ਿੰਪਾ ਜਿਹੜੇ ਸਾਡੇ ਨਾਲ ਮੌਜੂਦ ਨੇ, ਇੱਕ ਵੱਡੀ ਘਟਨਾ ਜਿਹੜੀ ਆ ਉਹ ਹੁਸ਼ਿਆਰਪੁਰ ਦੇ ਵਿੱਚ ਵਾਪਰੀ ਹੈ। ਜਿੰਪਾ ਜੀ, ਉਹ ਘਟਨਾ ਨੂੰ ਕਿਵੇਂ ਵੇਖਦੇ ਹੋ ਜੀ ਬਤੌਰ ਐਮਐਲਏ ਤੁਸੀਂ ਦੱਸ ਕੇ ਜੀ?
ਮੈਂ ਤਾਂ ਇਹ ਕਹੂੰਗਾ ਵੀ ਪ੍ਰਭੂ ਜਿੰਨੇ ਵੀ ਜੀਵਨ ਮਿਲਣ, ਇਸ ਜੀਵਨ 'ਚ ਇੱਦਾਂ ਦੀ ਘਟਨਾ ਦੇਖਣੀ ਪਈ ਹੈ, ਮੈਂ ਤਾਂ ਕਹਿੰਦਾ ਕੋਈ ਸਾਡੇ ਵੀ ਮੰਦਭਾਗੇ ਭਾਗ ਸਕੇ, ਕਿਉਂਕਿ ਇਸ ਤੋਂ ਮੰਦਭਾਗੀ ਘਟਨਾ ਹੋ ਨਹੀਂ ਸਕਦੀ ਜਿਹੜੀ ਹੋਈ ਹੈ। ਔਰ ਲੇਕਿਨ ਉਹਦੇ ਵਿੱਚ ਜਦੋਂ ਇਹ ਘਟਨਾ ਹੋਈ ਹੈ, ਉਸ ਤੋਂ ਜਦੋਂ ਬੱਚਾ ਗਵਾਚਾ, ਮੇਰੇ ਕੋਲ ਇਨਫੋਰਮੇਸ਼ਨ ਆਈ ਹੈ ਕੋਈ ਅੱਠ ਸਾਢੇ ਸੱਤ ਵਜੇ ਅੱਠ ਵਜੇ ਦੇ ਕਰੀਬ, ਲੇਕਿਨ ਇੱਕ ਘੰਟੇ ਦੇ ਵਿੱਚ ਪੁਲਿਸ ਦਾ ਸੌ ਤੋਂ ਜ਼ਿਆਦਾ ਬੰਦਾ ਲੱਗ ਕੇ, ਜਿਹਦੇ 'ਚ deputy commissioner sorry D S P ਸਾਹਿਬ ਔਰ ਸਾਰੇ ਐਸ ਐਚ ਓ ਸਾਹਿਬਾਨ ਲੱਗੇ। ਹਾਲਾਂਕਿ ਪ੍ਰਾਈਮ ਮਿਨਿਸਟਰ ਸਾਹਿਬ ਉਸ ਦਿਨ ਆਏ ਸੀਗੇ, ਉੱਥੋਂ ਆਉਂਦੇ ਬੰਦੇ ਡਿਊਟੀ ਤੇ ਸਾਰੇ, ਮੈਂ ਕਿਹਾ ਵੀ ਲੱਗ ਜਾਓ।
ਘੰਟੇ ਡੇਢ ਘੰਟੇ ਅੰਦਰ ਬੰਦੇ ਦਾ ਸਕੂਟਰ ਟਰੇਸ ਹੋ ਗਿਆ, ਕੈਂ ਨੂੰ ਗਿਆ, ਕੈਂ ਨੂੰ ਲੈ, ਉਹ ਬੰਦਾ ਫੜ ਲਿਆ ਘੰਟੇ ਡੇਢ ਘੰਟੇ। ਲੇਕਿਨ ਉਹ ਐਕਚੁਅਲੀ ਘਟਨਾ ਉਸ ਤੋਂ ਪਹਿਲਾਂ ਵਾਪਰ ਚੁੱਕੀ ਸੀ, ਉਸ ਬੱਚੇ ਦਾ ਉਹ ਫੜੇ ਜਾਣ ਤੋਂ ਪਹਿਲਾਂ।
ਫੜੇ ਜਾਂਦੇ
ਲੇਕਿਨ ਉਹਨੂੰ ਰਾਤ ਨੂੰ ਤਿੰਨ, ਸਾਢੇ ਤਿੰਨ, ਚਾਰ ਵਜੇ ਤੱਕ ਵੀ ਇਨਵੈਸਟੀਗੇਟ ਹੋਇਆ, ਬਾਰਾਂ, ਸਾਢੇ ਬਾਰਾਂ ਵਜੇ ਤੱਕ ਤਾਂ ਲਾਸਟ ਮੈਂ ਦੇਖਦਾ ਰਿਹਾ ਵੀ ਕੁਛ ਦੱਸਿਆ ਨਹੀਂ, ਕੋਈ ਦੱਸਿਆ ਨਹੀਂ, ਔਰ ਉਹ ਘੁਮਾਉਂਦਾ ਰਿਹਾ, ਕਦੀ ਕਿਤੇ ਲੈ ਜਾਵੇ, ਕਦੀ ਕਿਤੇ ਲੈ ਜਾਵੇ। ਲੇਕਿਨ ਜਦੋਂ ਸਵੇਰੇ ਜਾ ਕੇ ਅਨਫੋਰਚੂਨੇਟਲੀ ਜਦੋਂ ਸਾਰੀ ਵਾਕਿਆ ਸਾਹਮਣੇ ਆਇਆ ਤੇ ਸਾਰਾ ਸ਼ਹਿਰ ਕੀ ਬਲਕਿ ਪੂਰਾ ਪੰਜਾਬ, ਮੈਂ ਤਾਂ ਕਹਿੰਦਾ ਜਿਹਦੇ ਜਿਹਨੇ ਵੀ ਇਹ ਘਟਨਾ ਦੇਖੀ ਹੈ ਉਹਦਾ ਕਹਿੰਦੇ ਨਾ ਕਲੇਜਾ ਫਟ ਗਿਆ, ਔਰ ਉਹਦੇ ਮਾਂ-ਬਾਪ ਦਾ ਜਿਹੜਾ ਕਲੇਜਾ ਫਟਿਆ ਸੀ। ਅੱਜ ਅਸੀਂ ਸਵੇਰੇ ਮੈਂ, ਸਾਡੇ ਮਾਨਯੋਗ ਮੰਤਰੀ ਸਾਹਿਬ ਡਾਕਟਰ ਰਵਜੋਤ ਜੀ, ਮੇਅਰ ਸਾਹਿਬ ਸੁਰਿੰਦਰ ਕੁਮਾਰ ਛਿੰਦਾ ਜੀ, ਅਸੀਂ ਸਾਰੇ ਉਹਦੇ ਅੱਜ ਬੱਚੇ ਦੇ ਘਰ ਜਾ ਕੇ, ਪਹਿਲਾਂ ਤਾਂ ਉਸ ਦਿਨ ਅਸੀਂ ਨਾਲ ਹੀ ਰਹੇ ਸਾਰੇ ਜਾਣੇ, ਸਾਰੇ ਨਾਲ ਸੀਗਾ, ਸਾਰਾ ਪੰਜਾਬ ਨਾਲ ਸੀ, ਹਰੇਕ ਸ਼ਹਿ ਮੇਰੇ ਸ਼ਹਿਰ ਦਾ ਹਰੇਕ ਆਦਮੀ ਉੱਥੇ ਸੀ।
ਜੀ,
ਤੇ ਹੁਣ ਗੱਲ ਇਹ ਹੈ ਵੀ ਇਹ ਤਾਂ ਘਟਨਾ ਹੋ ਚੁੱਕੀ ਸੀ, ਲੇਕਿਨ ਹੁਣ ਅੱਗੇ ਨੂੰ ਇਹ ਜਿਹੜਾ ਕੋਈ ਅਨਸਰ ਹੈ ਜਿਹੜਾ ਸਾਈਕੋਲੋਜੀਕਲੀ ਅਨਫਿਟ ਹੈ ਇਸ ਪੰਜਾਬ ਸਾਡਾ, ਕਿਉਂਕਿ ਪੰਜਾਬ ਸਾਡਾ ਉਹ ਵਿਰਸਾ ਆ ਜਿਹਦੇ ਵਿੱਚ ਤਾਂ ਲੋਕ ਇਹਨਾਂ ਬੱਚਿਆਂ ਨੂੰ ਪਿਆਰ ਕਰਨ 'ਚ ਆਪਣੀ ਜਾਨ ਦੇ ਦਿੰਦੇ ਆ ਬਚਾਉਣ ਦੇ ਲਈ। ਲੇਕਿਨ ਜਦੋਂ ਇੱਦਾਂ ਦਾ ਕੋਈ ਐਲੀਮੈਂਟ ਆ ਕੇ, ਕਿੱਥੋਂ ਇਹ ਇੱਦਾਂ ਦਾ ਇਹਦਾ ਦਿਮਾਗ ਸੀਗਾ, ਲੇਕਿਨ ਉਹਨੂੰ ਸਜ਼ਾ ਸਖਤ ਤੋਂ ਸਖਤ, ਉਹਨਾਂ ਉਸ ਗੁਨਾਹ ਦੀ ਸਜ਼ਾ ਹੀ ਕੋਈ ਨਹੀਂ ਆ, ਜਿੰਨੀ ਸਜ਼ਾ ਮਿਲ ਜਵੇ ਉਨੀ ਘੱਟ ਆ। ਬਲਕਿ ਇਹਨੂੰ ਫਾਂਸੀ ਜਿਹੜੀ ਹੈ ਇੱਕ ਵਾਰ ਨਹੀਂ ਹੋਣੀ ਚਾਹੀਦੀ, ਇਹਨੂੰ ਕਈ ਜਨਮਾਂ ਤੱਕ ਲਗਾਤਾਰ ਹੀ ਹੋਣੀ ਹੈ ਇਸ ਘਟਨਾ ਦੇ ਲਈ।
ਜੀ ਭਾਜੀ, ਤੁਹਾਡੇ ਹਲਕੇ ਦੇ ਵਿੱਚ ਜਿਹੜੇ ਬਹੁਤ ਸਾਰੇ ਪਿੰਡ ਨੇ ਉਹਨਾਂ ਦੇ ਵੱਲੋਂ ਮਤੇ ਪਾਏ ਜਾ ਰਹੇ ਨੇ ਕਿ ਜੇਕਰ ਕੋਈ ਗੈਰ ਕਾਨੂੰਨੀ ਤਰੀਕੇ ਦੇ ਨਾਲ, ਭਾਵ ਜੀ ਕੋਈ ਵੈਰੀਫਿਕੇਸ਼ਨ ਕਰਾ ਕੇ ਪ੍ਰਵਾਸੀ ਨਹੀਂ ਰਹਿੰਦਾ, ਤਾਂ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਜਾਓ, ਆਪਣੀ ਕਾਗਜ਼ ਪੱਤਰ ਲੈ ਕੇ ਆਓ। ਉਹਨਾਂ ਮਤਿਆਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਿਲਕੁਲ ਸਹੀ ਗੱਲ ਹੈ। ਦੇਖੋ, ਕਿਸੇ ਵੀ ਵੈਰੀਫਿਕੇਸ਼ਨ ਹੋਣਾ, ਮੈਂ ਤਾਂ ਬੜੇ ਲੰਬੇ ਅਰਸੇ ਤੋਂ ਕਈ ਵਾਰੀ ਐਡਮਿਨਿਸਟ੍ਰੇਸ਼ਨ ਨੂੰ ਆਲਰੇਡੀ ਵੀ ਕਿਹਾ ਵੀ ਬਹੁਤ ਸਾਰੇ ਆ ਕੇ ਲੋਕ ਆ ਕੇ ਬਸ ਜਾਂਦੇ ਆ ਬਾਹਰੋਂ ਆ ਕੇ, ਉਹਨਾਂ ਦੀ ਵੈਰੀਫਿਕੇਸ਼ਨ ਲਗਾਤਾਰ ਹੋਣੀ ਚਾਹੀਦੀ ਹੈ। ਸੋ ਜਿਹੜੇ ਪਿੰਡਾਂ ਵਾਲੇ ਜਿਹੜੇ ਹੁਣ ਮਤੇ ਪਏ ਆ ਉਹ ਠੀਕ ਹੈਗੇ ਆਪਣੀ ਜਗ੍ਹਾ ਦੇ ਉੱਤੇ। ਇਹਦੇ ਵਿੱਚ ਹਰ ਹਾਲ ਦੇ ਵਿੱਚ ਉਹਦਾ ਜਿਹੜਾ ਹੈਗਾ ਉਹਦਾ ਪਤਾ ਲੱਗਣਾ ਚਾਹੀਦਾ ਵੀ ਕਿਸ ਕਿਰਦਾਰ ਦਾ ਆਦਮੀ ਹੈ। ਕਿਉਂਕਿ ਪੰਜਾਬ ਦੇ ਵਿੱਚ ਤਾਂ ਤੁਹਾਨੂੰ ਪਤਾ ਇਸ ਚੀਜ਼ ਦਾ ਅੱਜ ਬੱਚਿਆਂ ਦੇ ਨਾਲ ਤਾਂ ਬਹੁਤ ਜ਼ਿਆਦਾ ਲੋਕਾਂ ਨੂੰ ਪਿਆਰ ਹੁੰਦਾ, ਔਰ ਲੋਕ ਫਿਰ ਇਸ ਗੱਲ ਤੇ ਇਸ ਵੇਲੇ ਸਾਰੇ ਇਹ ਮਹਿਸੂਸ ਕਰ ਰਹੇ ਆ ਵੀ ਇੱਦਾਂ ਦਾ ਕੋਈ ਅਨਸਰ ਰਵੇ ਨਾ ਪੰਜਾਬ 'ਚ। ਲੇਕਿਨ ਅਸੀਂ ਜਿਹੜਾ ਇਹਦਾ ਜਿਹੜਾ ਦੋਸ਼ ਹੈ ਉਹਨੂੰ ਹੈ, ਲੇਕਿਨ ਅਸੀਂ ਜਿਹੜੇ ਇੱਦਾਂ ਦੇ ਅਨਸਰ ਆ ਇਹਨਾਂ ਨੂੰ ਵੈਰੀਫਿਕੇਸ਼ਨ ਦੇ ਹਰ ਹਾਲ 'ਚ ਕਰਾਵਾਂਗੇ।
ਸਰਕਾਰ ਵੀ ਇਹਦੇ ਲਈ ਕੁਝ ਕਰਨਾ ਕਰੂਗੀ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਵੀ ਮੁੱਦਾ ਉੱਠਿਆ ਸੀ, ਸੁਖਪਾਲ ਸਿੰਘ ਖਹਿਰਾ ਪ੍ਰਾਈਵੇਟ ਬਿੱਲ ਲਿਆਉਣ ਦੀ ਗੱਲ ਕਰਦੇ ਸੀ। ਉਹ ਕਹਿੰਦੇ ਕਿ ਹਿਮਾਚਲ ਦੇ ਵਿੱਚ ਹੈਗਾ ਕਿ ਕੋਈ ਬਾਹਰੋਂ ਆ ਕੇ ਵਿਅਕਤੀ ਜਿਹੜਾ ਉਹ ਜ਼ਮੀਨ ਨਹੀਂ ਖਰੀਦ ਸਕਦਾ, ਵੀ ਇਹੋ ਜਿਹਾ ਬਿੱਲ ਕੋਈ ਤੁਸੀਂ ਵੀ ਮੰਗ ਕਰੋਗੇ?
ਦੇਖੋ, ਇਹ ਵਿਧਾਨ ਸਭਾ 'ਚ ਕਲੈਕਟਿਵ ਫੈਸਲੇ ਹੁੰਦੇ ਆ। ਅਗਰ ਹੁਣ ਸਭ ਦੀ ਕਲੈਕਟਿਵ ਮੰਗ ਹੋ ਗਈ, ਸਾਰੇ ਇੱਕ ਸੌ ਸਤਾਰਾਂ ਐਮਐਲਏ ਸਾਹਿਬਾਨ ਹੈ, ਸਰ ਮੰਤਰੀ ਮੰਡਲ ਦਾ, ਚੀਫ ਮਿਨਿਸਟਰ ਸਾਹਿਬ, ਅਗਰ ਇਦਾਂ ਸਾਰਿਆਂ ਦਾ ਆਪਸ ਕੰਸੈਂਸਸ ਬਣਦਾ ਤੇ ਆ ਸਕਦਾ ਬਿੱਲ, ਕਿਉਂ ਨਹੀਂ ਆ ਸਕਦਾ? ਲੇਕਿਨ ਸਾਰਿਆਂ ਦੀ ਸਹਿਮਤੀ ਜ਼ਰੂਰੀ ਹੁੰਦੀ ਹੈ ਇਸ ਕੰਮ ਦੇ ਲਈ।
ਇੱਕ ਇੱਕ ਚੀਜ਼ ਹੋਰ ਵੇਖੀ ਜਾਂਦੀ ਹੈ, ਕਹਿੰਦੇ ਕਿ ਜਦੋਂ ਖਾਸ ਕਰਕੇ ਜਿਹੜਾ ਤੁਹਾਡਾ ਦੁਆਬਾ ਇਲਾਕਾ ਹੈ, ਬਹੁਤ ਸਾਰੇ ਸਾਡੇ ਇੱਥੋਂ ਜਿਹੜੇ ਪੰਜਾਬੀ ਨੇ ਉਹ ਬਾਹਰਲੇ ਦੇਸ਼ਾਂ 'ਚ ਪ੍ਰਵਾਸ ਕਰ ਗਏ, ਵੀ ਕਿਤੇ ਨਾ ਕਿਤੇ ਅਸੀਂ ਸਪੇਸ ਜਿਹੜੀ ਆ ਉਹ ਕ੍ਰੀਏਟ ਕਰ ਰਹੇ ਹਾਂ, ਤਾਂ ਕਰਕੇ ਬਾਹਰਲੇ ਸੂਬਿਆਂ ਦੇ ਲੋਕ ਸਾਡੇ ਆ ਕੇ ਵੱਸ ਰਹੇ ਆ।
ਜੀ, ਦੇਖੋ, ਪਹਿਲੀ ਗੱਲ ਤਾਂ ਜਿਹੜਾ ਵੀ ਬੰਦਾ ਕੋਈ ਆਪਣਾ ਐਨ ਆਰ ਆਈ ਭਰਾ ਹੈਗਾ, ਉਹਨੂੰ ਚਾਹੀਦਾ ਵੀ ਆਪਣੇ ਅਗਰ ਬਾਹਰ ਵੀ ਚਲੇ ਗਏ ਤੇ ਉੱਥੇ ਜਿਹੜਾ ਕੋਈ ਇਦਾਂ ਦਾ ਅਨਸਰ ਨਾ ਬਸ ਜਾਵੇ ਆ ਕੇ ਜਿਹੜਾ ਅਨਵਾਂਟਡ ਹੈ। ਸਾਨੂੰ ਇਹ ਸਾਰੀ ਜ਼ਿੰਮੇਵਾਰੀ ਸਰਕਾਰ ਦੇ ਨਾਲ ਨਾਲ ਸਾਡੇ ਤੇ ਵੀ ਆਪਣੇ ਤੇ ਬਣਦੀ ਆ। ਦੇਖੋ, ਅਸੀਂ ਉਹਨਾਂ ਬੰਦਿਆਂ ਨੂੰ ਬਾਹਰ ਕੱਢ ਸਕਦੇ, ਸਾਨੂੰ ਪਤਾ ਲੱਗ ਗਿਆ, ਅਸੀਂ ਵੈਰੀਫਿਕੇਸ਼ਨ ਕਰੀਏ। ਕੋਈ ਕੰਮ ਕਰਨ ਵਾਲਾ ਆਉਂਦਾ ਸਾਡੇ ਕੋਲ, ਕੋਈ ਨੌਕਰੀ ਮੰਗਦਾ, ਘਰ ਮੰਗਦਾ, ਕਿਰਾਏ ਤੇ ਦੁਕਾਨ ਮੰਗਦਾ, ਅਸੀਂ ਵੀ ਥੋੜ੍ਹੀ ਜਿਹੀ ਜ਼ਿੰਮੇਵਾਰੀ ਨਾਲ ਲਈਏ। ਸਰਕਾਰ ਜ਼ਿੰਮੇਵਾਰੀ ਦੇ ਨਾਲ ਆ। ਸਰਕਾਰ ਇਦਾਂ ਦੇ ਕਿਸੇ ਬੰਦੇ ਨਾਲ ਰਿਆਇਤ ਕਰਨ ਨੂੰ ਠੋਕ ਕੇ ਰੱਖ ਦੇਗੀ ਉਹਨਾਂ ਬੰਦੇ ਨੂੰ।
ਤਾਂ ਮੁੱਖ ਮੰਤਰੀ ਸਾਹਿਬ ਦਾ ਵੀ ਬਹੁਤ ਦਿਨਾਂ ਤੋਂ ਦੇਖਿਆ ਜਾ ਰਿਹਾ ਕਿ ਮੁੱਖ ਮੰਤਰੀ ਸਾਹਿਬ ਜਦੋਂ ਪੰਜਾਬ ਦੇ ਵਿੱਚ ਕੋਈ ਘਟਨਾ ਵਾਪਰੀ ਤਾਂ ਜ਼ਰੂਰ ਰਿਐਕਟ ਕਰਦੇ ਆ। ਇਸ ਘਟਨਾ ਦੇ ਉੱਤੇ ਰਿਐਕਟ ਨਹੀਂ ਆਇਆ ਉਵੇਂ ਸਰਕਾਰ ਦਾ।
ਦੇਖੋ, ਮੁੱਖ ਮੰਤਰੀ ਜੀ ਨੇ ਦੁੱਖ ਪ੍ਰਗਟ ਕਰਨ ਨੂੰ ਅੱਜ ਉਸ ਬੱਚੇ ਦੇ ਅਸੀਂ ਘਰ ਜਾ ਕੇ ਆਏ ਹਾਂ। ਉੱਥੇ ਦੀ ਪੰਚਾਇਤ ਉੱਥੇ ਸੀ, ਉਸ ਪੰਚਾਇਤ ਨੇ ਅਸੀਂ ਉਸ ਪੰਚਾਇਤ ਉਸ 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 ਪਰਿਵਾਰ ਦੀ ਕੰਡੀਸ਼ਨ ਦੇ ਮੁਤਾਬਿਕ ਅਸੀਂ ਜਾ ਕੇ, ਹੁਣ ਦੇਖੋ ਜਿਹੜੀ ਚੀਜ਼ ਤੁਹਾਡੇ ਹੱਥ ਨਹੀਂ ਰਹੀ ਉਹ ਤਾਂ ਗੱਲ ਖਤਮ ਹੋ ਗਈ ਹੈ, ਲੇਕਿਨ ਉਸ ਪਰਿਵਾਰ ਜਿਹੜਾ ਅੱਗੇ ਉਹਦਾ ਉਹਦੀ ਇੱਕ ਛੋਟੀ ਸਿਸਟਰ ਹੈ, ਉਹਦੀ ਅੱਛੀ ਪੜ੍ਹਾਈ ਲਿਖਾਈ, ਉਹਦੀ ਪਰਵਰਿਸ਼ ਹੋਵੇ। ਹੁਣ ਜਿਹੜਾ ਪਰਿਵਾਰ ਨੂੰ ਅਸਾਂ ਇਸ ਦੁੱਖ ਤੋਂ ਉਭਾਰਨਾ ਵੀ ਹੈ ਨਾ, ਉਹ ਬਿਲਕੁਲ ਉਹਦੇ ਉਹਦੇ ਲਈ ਸਰਕਾਰ ਨੇ, ਮੰਤਰੀ ਜੀ ਨਾਲ ਸੀਗੇ, ਸਰਕਾਰ ਉਹਦੇ ਲਈ ਜੋ ਬੈਸਟ ਹੈਗਾ ਮੁੱਖ ਮੰਤਰੀ ਜੀ ਕੋਲ ਜਾਏਗਾ, ਜੋ ਮਾਲੀ ਸਹਾਇਤਾ ਜਾਂ ਬੱਚੇ ਨੂੰ, ਉਹਦੇ ਬਾਪ ਨੂੰ, ਫਾਦਰ ਨੂੰ ਕਾਰਪੋਰੇਸ਼ਨ 'ਚ ਕਿਤੇ ਵੀ ਕੋਈ ਨੌਕਰੀ ਮਿਲ ਸਕਦੀ, ਕਿਉਂਕਿ ਉਹ ਲੇਬਰ ਕਰਦੇ ਉਹਦੇ ਫਾਦਰ ਜਿਹੜੇ ਬੱਚੇ ਦੇ।
ਬਿਲਕੁਲ ਉਹਦੇ ਲਈ ਕਰ ਰਹੀ ਹੈ ਸਰਕਾਰ ਕੁਛ? ਨਹੀਂ, ਇਹਦੇ ਲਈ ਐਲਾਨ ਹੋਇਆ ਜੀ ਅੱਜ ਕੋਈ ਮੰਤਰੀ ਸਾਹਿਬ ਗੱਲ ਕਰ
ਹਾਂ, ਉਹਦੇ ਐਲਾਨ ਕਰਤਾ ਵੀ ਜੋ ਉਹਦੇ ਵਿੱਚ ਹੈਗਾ ਉਹਨੂੰ ਜਲਦ ਜਿਹੜਾ ਹੈਗਾ ਉਹਨਾਂ ਨੂੰ ਮੰਤਰੀ ਜੀ ਨੇ ਐਲਾਨ ਕੀਤਾ ਵੀ ਅਸੀਂ ਇਹਨਾਂ ਨੂੰ ਕਾਰਪੋਰੇਸ਼ਨ 'ਚ ਉੱਥੇ ਫਗਵਾੜਾ ਕਾਰਪੋਰੇਸ਼ਨ 'ਚ, ਕਿਉਂਕਿ ਉਹ ਹੁਣ ਹੁਸ਼ਿਆਰਪੁਰ ਨਹੀਂ ਆਉਣਾ ਚਾਹੁੰਦੇ। ਉਹ ਦੋ ਤਿੰਨ ਮਹੀਨੇ ਪਹਿਲਾਂ ਹੁਸ਼ਿਆਰਪੁਰ ਆਏ ਸੀ, ਲੇਕਿਨ ਜਿਹੜਾ ਜਿੱਥੇ ਇਦਾਂ ਦੀ ਘਟਨਾ, ਹਾਂ ਜਿੱਥੇ ਇਦਾਂ ਦੀ ਘਟਨਾ ਹੋ ਜਾਵੇ ਉਹਦਾ ਬੰਦੇ ਦਾ ਮਨ ਉਚਾਟ ਹੋ ਜਾਂਦਾ, ਤੇ ਉਹਨਾਂ ਨੂੰ ਕਿਹਾ ਕਾਰਪੋਰੇਸ਼ਨ ਫਗਵਾੜਾ ਨੂੰ ਵੀ ਉੱਥੇ ਉਹਨਾਂ ਨੂੰ ਐਡਜਸਟ ਕਰੋ।
ਹੂੰ ਕੰਮ ਕਰ ਕਰਨ ਲਈ। ਤੁਸੀਂ ਤੁਸੀਂ ਬਤੌਰ ਹਲਕੇ ਦੇ ਅਗਵਾਈ ਕਰਦੇ ਹੋ ਹਲਕੇ ਦੀ, ਤੁਸੀਂ ਕੋਈ ਮੰਗ ਕਰੋਗੇ ਪੰਜਾਬ ਸਰਕਾਰ ਤੋਂ ਕਿ ਇਹੋ ਜਿਹਾ ਕੋਈ ਕਲੈਕਟਿਵ ਫੈਸਲਾ ਲਿਆ ਜਾਵੇ ਵਿਧਾਨ ਸਭਾ ਦੇ ਵਿੱਚ, ਤਾਂ ਜੋ ਜਿਹੜੇ ਕੋਈ ਇਸ ਤਰ੍ਹਾਂ ਦੇ ਅਨਸਰ ਆਉਂਦੇ ਆ ਉਹਨਾਂ ਤੇ ਕੋਈ ਕਿਸੇ ਤਰ੍ਹਾਂ ਦੇ ਕੋਈ ਉਹਨਾਂ ਦਾ ਰਿਕਾਰਡ ਇੱਕ ਤਰ੍ਹਾਂ ਦਾ ਪੁਲਿਸ ਕੋਲੇ ਹੋਵੇ ਜਾਂ ਸਾਡੀ ਸਟੇਟ ਕੋਲੇ ਹੋਵੇ?
ਬਿਲਕੁਲ ਚਾਹੀਦਾ। ਮੈਂ ਮੰਗ ਹੀ ਕਰ ਰਿਹਾ, ਮੰਗ ਪਹਿਲਾਂ ਵੀ ਪਹਿਲਾਂ ਵੀ ਮੈਂ ਜਦੋਂ ਮੈਂ ਆਪਣੇ ਲੈਵਲ ਤੇ ਵੀ ਗੱਲ ਕਰਦਾ ਰਿਹਾ ਅਫਸਰਾਂ ਨਾਲ ਵੀ ਹਰੇਕ ਆਦਮੀ ਦਾ ਸਾਡੇ ਕੋਲ ਡਾਟਾ ਹੋਣਾ ਚਾਹੀਦਾ ਸ਼ਹਿਰ 'ਚ ਬਸਣ ਵਾਲੇ ਦਾ, ਕਿਆ ਇਹਦਾ ਦਸ ਪੰਦਰਾਂ ਸਾਲ ਦਾ ਅਸੀਂ ਰਿਕਾਰਡ ਦੇਖੀਏ ਕਿੱਥੋਂ ਆਇਆ, ਕਿੱਦਾਂ ਵਸਿਆ, ਕਿਆ ਉੱਥੇ ਇਹਨੇ ਕੋਈ ਕ੍ਰਾਈਮ ਤੇ ਕ੍ਰਾਈਮ ਤਾਂ ਨਹੀਂ ਕੀਤਾ। ਇਹ ਚੀਜ਼ਾਂ ਸਾਡੇ ਕੋਲ ਸਰਕਾਰ ਦੇ ਰਿਕਾਰਡ ਜਾਣੀਆਂ ਚਾਹੀਦੀਆਂ। ਉਹਦੇ ਲਈ ਜ਼ਿਲ੍ਹਾ ਲੈਵਲ ਤੇ ਔਰ ਡੈਫੀਨੇਟਲੀ ਹੈ ਬਈ ਜਿਹੜੀ ਇੱਥੇ ਗੱਲ ਜਿਹੜੀ ਪੰਜਾਬ ਲੈਵਲ ਤੇ ਵੀ ਜ਼ਰੂਰ।
ਇਸ ਦਾ ਵੀ ਸ਼ਾਇਦ ਕੋਈ ਇਹੋ ਜਿਹਾ ਪੁਰਾਣਾ ਰਿਕਾਰਡ ਦੱਸਿਆ ਜਾ ਰਿਹਾ ਕਿ ਸ਼ਾਇਦ ਜੇ ਸਾਹਮਣੇ ਆਇਆ ਹੋਵੇ, ਤੁਹਾਡੇ ਕੋਈ ਨਿਗਾਹ 'ਚ ਹੋਵੇ।
ਹਾਂ, ਉਹ ਇਹਨਾਂ ਨੇ ਹੁਣ ਦੇਖੋ, ਇਹ ਇਹ ਵਾਕਿਆ ਹੋਣ ਤੋਂ ਬਾਅਦ ਆਈ ਗੱਲ। ਜਦ ਤਾਂ ਵਾਕਿਆ ਹੋਣ ਤੋਂ ਪਹਿਲਾਂ ਕੋਈ ਬੰਦਾ ਗੱਲ ਕਰਦਾ ਜਾਂ ਇਹਦਾ ਕੋਈ ਅੜੋਸੀ ਪੜੋਸੀ ਜਾਂ ਜਿਹੜੇ ਜਾਣਕਾਰ ਸੀਗੇ ਇਸ ਬੰਦੇ ਦੇ, ਉਹ ਅਗਰ ਕਹਿੰਦੇ ਤਾਂ ਡੈਫੀਨੇਟਲੀ ਇਹਨੂੰ ਪਹਿਲਾਂ ਹੀ ਇੱਥੋਂ ਬਾਹਰ ਕੱਢਣਾ ਸੀ ਸਾਰਿਆਂ ਨੇ। ਇਦਾਂ ਦਾ ਆਨਸਰ ਕਿਉਂ ਰੱਖਾਂਗੇ ਆਪਣੇ ਪੰਜਾਬ ਦੇ ਵਿੱਚ ਆਪਾਂ?
ਬਿਲਕੁਲ ਜੀ ਭਾਈ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ ਜੀ।
ਲੈ, ਤੁਹਾਡਾ ਸ਼ੁਕਰੀਆ ਜੀ। ਬਸ ਗੱਲ ਇਹ ਹੈ ਕਿ ਸਾਨੂੰ ਸਾਰਿਆਂ ਨੂੰ, ਅਸੀਂ ਤਾਂ ਪ੍ਰਮਾਤਮਾ ਅੱਗੇ ਇਹ ਬੇਨਤੀ ਕਰਦੇ, ਕਦੀ ਜ਼ਿੰਦਗੀ 'ਚ ਇੱਦਾਂ ਦਾ ਵਾਕਿਆ ਕਿਸੇ ਨੂੰ ਵੀ ਨਾ ਦੇਖਣਾ ਪਵੇ, ਨਾ ਕਿਸੇ ਨੂੰ ਝੱਲਣਾ ਪਵੇ।
ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਐਮਐਲਏ ਬ੍ਰਹਮ ਸ਼ੰਕਰ ਜ਼ਿੰਪਾ, ਜੋ ਕਿ ਹੁਸ਼ਿਆਰਪੁਰ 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 ਤੋਂ ਵਿਧਾਇਕ ਨੇ ਅਤੇ ਸਾਬਕਾ ਮੰਤਰੀ ਰਹੇ ਨੇ। ਤਾਂ ਇਹਨਾਂ ਦੇ ਹਲਕੇ ਦੇ ਵਿੱਚ ਇਹ ਘਟਨਾ ਵਾਪਰੀ ਸੀ, ਇਸ ਦੇ ਉੱਤੇ ਉਹਨਾਂ ਦਾ ਪੱਖ ਜਿਹੜਾ ਉਹ ਤੁਹਾਨੂੰ ਸੁਣਾਇਆ ਇਸ ਦੀ ਘਟਨਾ ਨੂੰ ਲੈ ਕੇ। ਕੈਮਰਾਮੈਨ ਵਿਸ਼ਾਲ ਦੇ ਨਾਲ ਕੁਲਵਿੰਦਰ ਸਿੰਘ ਸਲੇਡੀ, ਹੁਸ਼ਿਆਰਪੁਰ।